ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਵਾਂਗੇ ਅੱਜ ਠੰਡਾ ਠੰਡਾ ਸੌਂਫ ਦਾ ਸ਼ਰਬਤ। ਗਰਮੀਆਂ ਲਈ ਬਹੁਤ ਹੀ ਵਧੀਆ ਸਪੈਸ਼ਲ ਸ਼ਰਬਤ ਬਣਾਵਾਂਗੇ ਆਪਾਂ, ਤੇ ਇਹ ਆਪਣੇ ਪੇਟ ਨੂੰ ਠੰਡਾ ਰੱਖਦਾ। ਇਸ ਲਈ ਜੀ ਜਿਹੜਾ ਸਮਾਨ ਲਿਆ ਆਪਾਂ ਤੁਹਾਨੂੰ ਦੱਸ ਦਿੰਨੇ ਆ। ਆਪਾਂ ਲਈ ਹੈ ਜੀ ਸੌਂਫ 5 ਤੋਂ 6 ਚਮਚੇ, ਵੱਧ ਘੱਟ ਵੀ ਆਪਾਂ ਲੈ ਸਕਦੇ ਹਾਂ, ਇਹਨੂੰ ਬਣਾ ਕੇ ਵੀ ਰੱਖ ਸਕਦੇ ਹਾਂ ਆਪਾਂ ਸਟੋਰ ਕਰਕੇ। ਤੇ ਹਾਂਜੀ, ਆਪਾਂ ਇੱਧਰ ਲਈ ਹੈ ਜੀ ਮਿਸਰੀ, ਧਾਗਾ ਮਿਸ਼ਰੀ ਲਈ ਆ, ਇਹ ਵੀ ਠੰਡੀ ਹੁੰਦੀ ਆ। ਇਹਨੂੰ ਆਪਾਂ ਮਿਸ਼ਰੀ ਨੂੰ ਥੋੜਾ ਜਿਹਾ ਕੁੱਟ ਲਾਂਗੇ, ਮਿਕਸੀ ਕੱਪ ਪਾਉਣ ਤੋਂ ਪਹਿਲਾਂ ਕੁੱਟ ਲਾਂਗੇ। ਕਈ ਵਾਰੀ ਇਹ ਜ਼ਿਆਦਾ ਸਖਤ ਹੁੰਦੀ ਹੈ ਨਾ, ਪੀਸੀ ਨਹੀਂ ਜਾਂਦੀ। ਇਹਨੂੰ ਆਪਾਂ ਕੱਪੜੇ 'ਚ ਪਾ ਕੇ ਕੁੱਟ ਲਾਂਗੇ ਜੀ। ਉਸ ਤੋਂ ਬਾਅਦ ਆਪਾਂ ਲਿਆ ਜੀ ਕਾਲਾ ਨਮਕ, ਲੋੜ ਮੁਤਾਬਕ ਪਾਵਾਂਗੇ। ਤਿੰਨ ਇਲਾਇਚੀਆਂ ਪਾਵਾਂਗੇ ਛੋਟੀਆਂ, ਤਿੰਨ ਤੋਂ ਚਾਰ ਪਾਵਾਂਗੇ ਜੀ ਕਾਲੀਆਂ ਮਿਰਚਾਂ। ਥੋੜੇ ਜਿਹੇ ਪੁਦੀਨੇ ਦੇ ਪੱਤੇ ਲਏ ਜੀ ਆਪਾਂ, ਇਹ ਪਾਵਾਂਗੇ। ਤੇ ਇੱਧਰ ਲਈਏ ਜੀ ਆਪਾਂ ਬਰਫ਼, ਇਹਦੀ ਵੀ ਜ਼ਰੂਰਤ, ਤੇ ਠੰਡਾ ਪਾਣੀ ਲਿਆ ਆਪਾਂ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਜਿਹੜੀ ਸੌਂਫ ਆ ਇਹਨੂੰ ਪਾਵਾਂਗੇ ਮਿਕਸੀ ਕੱਪ 'ਚ, ਇਲਾਇਚੀਆਂ ਵੀ ਪਾ ਦਾਂਗੇ। ਜੇ ਤੁਸੀਂ ਵੱਧ ਬਣਾ ਕੇ ਰੱਖਣਾ ਤਾਂ ਬਹੁਤ ਹੀ ਵਧੀਆ ਗਰਮੀ ਲਈ ਬਣਾ ਕੇ ਰੱਖ ਸਕਦੇ ਆ ਪਾਊਡਰ। ਤੇ ਤਿੰਨ ਕੱਪਾਂ ਪਾਤੀਆਂ ਕਾਲੀਆਂ ਮਿਰਚਾਂ ਇਹਦੇ ਵਿੱਚ। ਤੇ ਇੱਧਰ ਪਾਵਾਂਗੇ ਜੀ ਆਪਾਂ ਕਾਲਾ ਨਮਕ। ਲਓ ਜੀ, ਆਪਾਂ ਲੋੜ ਮੁਤਾਬਕ ਪਾਵਾਂਗੇ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ। ਲਓ ਜੀ, ਆਪਾਂ ਕਾਲਾ ਨਮਕ ਪਾ ਲਿਆ ਤੇ ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਿਸ਼ਰੀ। ਮਿਸ਼ਰੀ ਜਿਹੜੀ ਧਾਗਾ ਮਿਸ਼ਰੀ ਹੈ ਇਹ, ਤੁਸੀਂ ਜਿਹੜੀ ਥੋੜੀ ਜਿਹੀ ਖੰਡ ਤੋਂ ਮੋਟੀ ਹੁੰਦੀ ਉਹ ਵੀ ਪਾ ਸਕਦੇ ਆ। ਤੇ ਇਹਨੂੰ ਮੈਂ ਕੁੱਟ ਲਿਆ, ਕੱਪੜੇ 'ਚ ਪਾ ਕੇ ਬਰੀਕ ਕਰ ਲਿਆ। ਚਲੋ ਜੀ, ਆਪਾਂ ਇਹਨੂੰ ਮਿਕਸੀ ਕੱਪ 'ਚ ਪਾ ਲਿਆ ਤੇ ਇਹਦਾ ਪਾਊਡਰ ਬਣਾਵਾਂਗੇ। ਲਓ ਜੀ, ਆਪਾਂ ਪਾਊਡਰ ਬਣਾ ਲਿਆ ਤੇ ਆਪਾਂ ਇਹਨੂੰ ਡੋਂਗੇ ਦੇ ਵਿੱਚ ਕੱਢ ਲੈਂਦੇ ਹਾਂ। ਜਿੰਨਾ ਆਪਾਂ ਇਹਦਾ ਸ਼ਰਬਤ ਬਣਾਉਣਾ ਨਾ, ਓਨਾ ਕੁ ਆਪਾਂ ਬਣਾ ਸਕਦੇ ਹਾਂ। ਬਾਕੀ ਆਪਾਂ ਇਹਨੂੰ ਇਸ ਤਰ੍ਹਾਂ ਪੀਸ ਕੇ ਰੱਖ ਸਕਦੇ ਹਾਂ ਕਿਸੇ ਡੱਬੇ ਦੇ ਵਿੱਚ ਪਾ ਕੇ, ਕਿਉਂਕਿ ਆਪਾਂ ਇਹਨੂੰ ਜਮ੍ਹਾਂ ਕਰਕੇ ਰੱਖ ਦਾਂਗੇ। ਜਦੋਂ ਵੀ ਆਪਾਂ ਨੂੰ ਜ਼ਰੂਰਤ ਪਈ ਤੇ ਉਸ ਵੇਲੇ ਆਪਾਂ ਇਹਨੂੰ ਬਣਾ ਕੇ ਫਟਾਫਟ ਪੀ ਸਕਦੇ ਹਾਂ ਠੰਡਾ ਠੰਡਾ ਸੌਂਫ ਦਾ ਸ਼ਰਬਤ। ਲਓ ਜੀ, ਕੁਛ ਮੈਂ ਇਹਦੇ ਵਿੱਚ ਪਾ ਕੇ ਰੱਖਤਾ ਤੇ ਚਾਰ ਪੰਜ ਚਮਚੇ ਮੈਂ ਇਹਦਾ ਰੱਖ ਲਏ ਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਠੰਡਾ ਪਾਣੀ। ਠੰਡਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਚਮਚਾ ਮਾਰ ਦਾਂਗੇ ਇਹਦੇ ਵਿੱਚ।
ਚਲੋ ਜੀ, ਹੁਣ ਆਪਾਂ ਪਾਵਾਂਗੇ ਗਲਾਸਾਂ ਦੇ ਵਿੱਚ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਪਾਣੀ ਦੇ ਵਿੱਚ ਤੇ ਇੱਧਰ ਆਪਾਂ ਬਰਫ਼ ਲੈ ਲਈ ਤੇ ਕੱਚ ਦੇ ਗਲਾਸ ਲੈ ਲਏ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਥੋੜ੍ਹੀ ਬਰਫ਼। ਜਿੰਨਾ ਕੁ ਤੁਸੀਂ ਠੰਡਾ ਪੀਣਾ ਚਾਹੁੰਦੇ ਹੋ, ਉਨਾ ਕੁ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਠੰਡਾ ਪਾਣੀ ਵੀ ਪਾ ਸਕਦੇ ਹੋ ਤੇ ਇਕੱਲੀ ਬਰਫ਼ ਵੀ ਪਾ ਸਕਦੇ ਹੋ। ਤੇ ਆਪਾਂ ਪਾਵਾਂਗੇ ਜੀ ਪੁਦੀਨੇ ਦੇ ਪੱਤੇ, ਧੋ ਕੇ ਰੱਖੇ ਆਪਾਂ ਪੁਦੀਨੇ ਦੇ ਪੱਤੇ ਜਿਹੜੇ। ਚਲੋ ਜੀ, ਹੁਣ ਆਪਾਂ ਪਾਵਾਂਗੇ ਸ਼ਰਬਤ ਇਹਦੇ ਵਿੱਚ, ਗਲਾਸਾਂ ਦੇ ਵਿੱਚ। ਲਓ ਜੀ, ਆਪਣਾ ਪੀਣ ਲਈ ਤਿਆਰ ਹੋ ਗਿਆ ਸੌਂਫ ਦਾ ਠੰਡਾ ਠੰਡਾ ਸ਼ਰਬਤ। ਤੁਸੀਂ ਵੀ ਘਰ ਵਿੱਚ ਬਣਾਇਓ ਤੇ ਪੀਓ ਸੌਂਫ ਦਾ ਸ਼ਰਬਤ ਠੰਡਾ ਠੰਡਾ ਤੇ ਬਹੁਤ ਹੀ ਵਧੀਆ ਸਿਹਤ ਲਈ, ਗਰਮੀਆਂ ਲਈ ਸਪੈਸ਼ਲ। ਬਾਕੀ ਆਪਣੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।